ਮੈਮ, ਕੀ ਕਹਿਣਾ, ਕੁਝ ਕਹਿਣਾ ਚਾਹੁੰਦੇ ਹੋ ਭੱਲਾ ਸਾਹਿਬ ਬਾਰੇ?
ਅੰਦਰ ਸਾਥ ਉਹ ਕਰ ਲਈ ਵੀਰੇ। ਅੱਛਾ, ਪਾ ਕੇ ਗੈਪ ਪਾ ਕੇ, ਭੀੜ ਨਹੀਂ ਕਰਨੀ ਯਾਰ ਜੀ।
ਗਹਿਰੇ ਸਦਮੇ में है। ਮੈਮ, ਕੁਝ ਕਹਿਣਾ ਚਾਹੁੰਦੇ ਹੋ?
ਸਰ, ਥੋੜੀ ਲਾਊਡ ਰੱਖੋ।
ਹਾਂਜੀ, ਪੰਜਾਬ ਦੇ ਪੰਜਾਬੀਆਂ ਦੇ ਸਾਡੇ ਸਾਰਿਆਂ ਤੇ ਦਿਲਾਂ ਤੇ ਰਾਜ ਕਰਨ ਵਾਲੇ ਡਾਕਟਰ ਜਸਵਿੰਦਰ ਸਿੰਘ ਭੱਲਾ ਜੀ, ਜਿਹੜੇ ਮੈਂ ਕਹਿ ਸਕਦਾ ਕਿ ਕਮਾਲ ਦੇ ਆਰਟਿਸਟ ਸਨ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵਿਅੰਗ ਦੇ ਰਾਹੀਂ, ਕਾਮੇਡੀ ਦੇ ਰਾਹੀਂ ਲੋਕਾਂ ਨੂੰ ਹਸਾਇਆ ਔਰ ਬਹੁਤ ਵੱਡੀਆਂ ਜਿਹੜੀਆਂ ਸਮਾਜ ਦੀਆਂ ਬੁਰਾਈਆਂ ਸੀ ਔਰ ਬਹੁਤ ਵੱਡੇ ਕਟਾਕਸ਼ ਕਰਕੇ ਉਹਨਾਂ ਨੇ ਆਪਣੀ ਡੂੰਘੀ ਸੋਚ ਦਾ ਇਜ਼ਹਾਰ ਕਰਕੇ ਲੋਕਾਂ ਦੇ ਦਿਲਾਂ ਨੂੰ ਟੁੰਬਿਆ ਸੀ।
ਫਿਲਮਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਨਾਮ ਹੈ ਔਰ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਇਸ ਲੈਵਲ ਦੇ ਉੱਤੇ ਕਾਇਮ ਰੱਖਣਾ ਬਹੁਤ ਔਖਾ ਹੁੰਦਾ। ਐਗਰੀਕਲਚਰ ਯੂਨੀਵਰਸਿਟੀ ਤੋਂ ਪੀ ਐਚ ਡੀ ਕਰਕੇ ਜਿੱਥੇ ਐਗਰੀਕਲਚਰ ਸਾਇੰਟਿਸਟ ਦੇ ਤੌਰ ਤੇ ਐਜੂਕੇਸ਼ਨ ਨਾਲ ਜੁੜੇ ਰਹੇ, ਉੱਥੇ ਨਾਲ ਨਾਲ ਫਿਲਮ ਜਗਤ ਦੇ ਵਿੱਚ, ਕਾਮੇਡੀ ਦੇ ਵਿੱਚ ਜੋ ਉਹਨਾਂ ਦਾ ਯੋਗਦਾਨ ਹੈ, ਉਹਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਸੋ ਅੱਜ ਬਹੁਤ ਦੁੱਖ ਹੈ ਔਰ ਮੈਂ ਸਮਝਦਾ ਕਿ ਜਿੱਥੇ ਵੀ ਦੁਨੀਆ ਦੇ ਵਿੱਚ ਪੰਜਾਬੀ ਬੈਠੇ ਜਾਂ ਉਹਨਾਂ ਦੇ ਹੋਰ ਚਾਹੁਣ ਵਾਲੇ ਬੈਠੇ ਆ, ਅੱਜ ਸਾਰਿਆਂ ਦੀਆਂ ਅੱਖਾਂ ਨਮ ਹੈ, ਕਿਉਂਕਿ ਬਹੁਤ ਵੱਡਾ ਘਾਟਾ, ਇਹ ਕਦੀ ਵੀ ਨਾ ਪੂਰਾ ਹੋਣ ਵਾਲਾ ਘਾਟਾ। ਇਸ ਕਰਕੇ ਮੇਰੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਸਾਰੇ ਉਹਨਾਂ ਦੇ ਚਾਹਣ ਵਾਲਿਆਂ ਨੂੰ, ਪਰਿਵਾਰ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ।
ਅੱਜ ਸਾਨੂੰ ਵੀ ਉਦਾਂ ਹੀ ਸਮਝਦੇ ਰਹੇ ਨੇ ਉਹ। ਜਿਸ ਦਿਨ ਦਾ ਕੱਲ੍ਹ ਦਾ ਜਿਵੇਂ ਦਾ ਪਤਾ ਲੱਗਾ, ਉਦੋਂ ਦਾ ਮਨ ਉਦਾਸ ਆ। ਮੈਨੂੰ ਸੀਗਾ ਕੱਲ੍ਹ ਹੀ ਪਹੁੰਚਾਂ, ਪਰ ਕਿਸੇ ਹਾਲਾਤ ਕਰਕੇ ਮੈਂ ਨਹੀਂ ਆ ਸਕਿਆ, ਇਸ ਕਰਕੇ ਅੱਜ ਪਹੁੰਚਿਆ।
ਮਾਈਕ ਨੀਚੇ ਕਰੋ ਪਲੀਜ਼। ਮੱਟੂ ਸਾਹਿਬ, ਆਖਰੀ ਵਾਰ ਕਦੋਂ ਮੁਲਾਕਾਤ ਹੋਈ ਸੀ ਭੱਲਾ ਸਾਹਿਬ ਦੇ ਨਾਲ?
ਜੀ, ਆਖਰੀ ਵਾਰ ਅਸੀਂ ਫਿਲਮ ਕੀਤੀ ਸੀਗੀ ਥੋੜ੍ਹੇ ਦਿਨ ਪਹਿਲਾਂ ਹੀ, ਅਹ ਪਿਛਲੇ ਸਾਲ I think, ਉਦੋਂ ਮਿਲੇ ਸੀਗੇ ਤੇ ਉਸ ਤੋਂ ਬਾਅਦ ਕੋਈ ਮੇਲ ਨਹੀਂ ਹੋਇਆ।
ਜੀ।
ਉਸ ਤੋਂ ਬਾਅਦ ਅਸੀਂ ਫਿਲਮ ਕਰ ਰਹੇ ਸੀਗੇ ਬੁਲਾਵਾ, ਚਲੋ ਬੁਲਾਵਾ ਆਇਆ।
ਜੀ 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 ਬਿਲਕੁਲ।
ਉਹਨਾਂ ਦਿਨਾਂ 'ਚ ਸਾਡੀ ਗੱਲ ਹੁੰਦੀ ਸੀ ਕਿ ਪੁਖਰਾਜ ਤੇ ਮੈਂ ਇਕੱਠੇ ਸੀਗੇ ਫਿਲਮ ਦੇ ਵਿੱਚ, ਤਾਂ ਵੀਡੀਓ ਕਾਲ ਤੇ ਗੱਲ ਹੋ ਜਾਂਦੀ ਸੀ ਉਹਨਾਂ ਨਾਲ। ਉਦੋਂ ਵੀ ਜਦੋਂ ਵੀਡੀਓ ਕਾਲ ਤੇ ਵੀ ਗੱਲ ਹੁੰਦੀ ਸੀ, ਉਦੋਂ ਵੀ ਬਹੁਤ ਬਿਮਾਰ ਸੀਗੇ, ਪਰ ਉਹਨਾਂ ਨੇ ਹਮੇਸ਼ਾ ਇਹੀ ਕਹਿਣਾ, ਕੋਈ ਗੱਲ ਨਹੀਂ ਬੇਟਾ, ਮੈਂ ਠੀਕ ਹਾਂ। ਸਾਡੇ ਵੱਲੋਂ ਵੀ ਹਮੇਸ਼ਾ ਹੱਲਾਸ਼ੇਰੀ ਰਹੀ ਵੀ ਭਾਜੀ ਤੁਸੀਂ ਠੀਕ ਹੋ ਜਾਣਾ ਜਲਦੀ।
ਪੁਖਰਾਜ ਹਮੇਸ਼ਾ ਉਸ ਚੀਜ਼ ਨੂੰ ਲੈ ਕੇ ਅਹ, ਕਿ ਆਪਣੇ ਫਾਦਰ ਸਾਹਿਬ ਦੀ ਹੈਲਥ ਨੂੰ ਲੈ ਕੇ ਚਿੰਤਤ ਰਹਿੰਦੇ ਸੀਗੇ।
ਬਿਲਕੁਲ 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 ਬਿਲਕੁਲ। ਅਸੀਂ ਜਦੋਂ ਫਿਲਮ ਕਰਦੇ, ਸਾਡੀ ਉਦੋਂ ਵੀ ਇਹੀ ਗੱਲ ਚੱਲਦੀ ਰਹਿੰਦੀ ਸੀ ਵੀ ਯਾਰ ਕੋਈ ਗੱਲ ਨਹੀਂ ਪੁਖਰਾਜ, ਹੌਸਲਾ ਰੱਖ, ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ, ਬੰਦਾ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਜਾਂਦਾ। ਪਰ ਉਦੋਂ ਦਾ ਬਹੁਤ ਜ਼ਿਆਦਾ ਡਾਊਨ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਮੈਂ ਤਾਂ ਵੀਡੀਓ ਕਾਲ ਤੇ ਵੀ ਉਹਨਾਂ ਨੂੰ ਦੇਖਦਾ ਰਿਹਾ ਤੇ ਸਿਹਤ ਉਦੋਂ ਤੋਂ ਹੀ ਉਹਨਾਂ ਦੀ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ।
ਜਿਹੜੀ ਕੱਲ ਦੀ ਫੋਟੋ ਵਾਇਰਲ ਹੋ ਰਹੀ ਹੈ, ਉਹ ਆਖਰੀ ਦਿਨਾਂ ਦੇ ਵਿੱਚ ਉਸੇ ਤਰ੍ਹਾਂ ਦੀ ਹਾਲਤ ਸੀਗੀ ਉਹਨਾਂ ਦੀ?
ਬਿਲਕੁਲ ਬਿਲਕੁਲ, ਉਦੋਂ ਵੀ ਇਹੀ ਹਾਲਤ ਸੀਗੀ ਉਹਨਾਂ ਦੀ। ਪਰ ਉਸ ਤੋਂ ਬਾਅਦ ਛੁੱਟੀ ਮਿਲ ਗਈ ਸੀ, ਘਰ ਆ ਗਏ ਸੀਗੇ। ਘਰ ਆ ਕੇ ਵੀ ਮੇਰੀ ਗੱਲ ਹੁੰਦੀ ਰਹੀ ਹੈ ਪੁਖਰਾਜ ਦੇ ਥਰੂ ਹੀ, ਤੇ ਉਦੋਂ ਵੀ ਇਹੀ ਹਾਲਾਤ ਸੀਗੇ, ਪਰ ਖਾਣਾ ਪੀਣਾ ਹਲਕਾ ਫੁਲਕਾ ਸ਼ੁਰੂ ਕਰ ਦਿੱਤਾ ਸੀਗਾ ਉਹਨਾਂ ਨੇ। ਪਰ ਜਦੋਂ ਗੱਲ ਹੁੰਦੀ ਸੀ, ਉਹਨਾਂ ਦਾ ਇਹੀ ਕਹਿਣਾ ਹੁੰਦਾ ਸੀਗਾ ਕਿ ਮੇਰਾ ਨਾ ਹੁਣ ਖਾਣ ਨੂੰ ਦਿਲ ਨਹੀਂ ਕਰਦਾ, ਦਵਾਈਆਂ ਇੰਨੀਆਂ ਜ਼ਿਆਦਾ, ਇੰਨਾ ਜ਼ਿਆਦਾ ਸਾਰਾ ਕੁਛ, ਬੰਦਾ ਅੱਕ ਜਾਂਦਾ ਉਹਨਾਂ ਚੀਜ਼ਾਂ ਤੋਂ ਬੜਾ।
ਫਿਲਮ ਦੇ ਸੈੱਟ ਤੇ ਕਮੀ ਖਲੇਗੀ ਉਹਨਾਂ ਦੀ?
ਬਿਲਕੁਲ ਜੀ, ਪੂਰੀ ਜ਼ਿੰਦਗੀ ਕਮੀ ਖਲੇਗੀ। ਮੈਂ ਹਮੇਸ਼ਾ ਯਾਦ ਰੱਖਾਂਗਾ, ਸਾਰਾ ਪੰਜਾਬ ਉਹਨਾਂ ਨੂੰ ਯਾਦ ਰੱਖੇਗਾ। ਮੈਂ ਹੁਣੇ ਇੱਕ ਇੰਟਰਵਿਊ ਸੁਣਦਾ ਆ ਰਿਹਾ ਸੀਗਾ, ਪਾਕਿਸਤਾਨ ਦੇ ਸਾਡੇ ਆਰਟਿਸਟ ਆ, ਉਹ ਵੀ ਇਸੇ ਚੀਜ਼ ਬਾਰੇ ਗੱਲ ਕਰ ਰਹੇ ਸੀਗੇ ਕਿ ਇਹ ਚੀਜ਼ ਦੀ ਕਮੀ ਜਿਹੜੀ ਆ, ਉਹ ਪੂਰੇ ਪੰਜਾਬ ਨੂੰ ਨਹੀਂ, ਜਿੱਥੇ ਜਿੱਥੇ ਪੰਜਾਬੀ ਵੱਸਦੇ ਨੇ, ਹਰ ਇੱਕ ਨੂੰ ਰਹੂਗੀ।